ਕੌਮ ਲਈ ਵੱਖ-ਵੱਖ ਚੈਨਲਾਂ ਤੇ ਅਖਬਾਰਾਂ ਦੇ ਵਿੱਚ ਟਿੱਪਣੀਆਂ ਕਰਨ ਵਾਲਿਆਂ ਦੀ ਦਿਨੋਂ ਦਿਨ ਭਰਮਾਰ ਹੈ।
ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਕਿਸੇ ਨੇ ਵਾਹਿਗੁਰੂ ਸ਼ਬਦ ਨਹੀਂ, ਵਾਹਿਗੁਰੂ ਤਾਂ ਸ਼ਬਦ ਨਹੀਂ ਬਣਦਾ, ਵਾਹ ਫਾਰਸੀ ਦਾ ਸ਼ਬਦ ਹੈ ਜੀ, ਗੁਰੂ ਭਾਰਤੀ ਭਾਸ਼ਾਵਾਂ ਦਾ ਸ਼ਬਦ।
ਪਿਆਰੇ ਅੰਮ੍ਰਿਤ ਦੀ ਦਾਤ ਦਿੰਦੇ ਨੇ ਨਾ, ਤਾਂ ਉਹ ਗੁਰਮੰਤਰ ਦਿੰਦੇ ਨੇ ਵਾਹਿਗੁਰੂ ਸਿਮਰਨ ਦਾ ਰੂਪ ਕੇ ਵਾਹਿਗੁਰੂ ਦਾ ਜਾਪ ਕਰਨਾ, ਤੇ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਜਿਹੜਾ ਮੂਲ ਮੰਤਰ ਆ ਉਹ ਸਿਮਰਨ ਰੂਪ ਦਿੰਦੇ ਨੇ।
ਇਹ ਸਿੱਖ ਧਰਮ ਵਾਲੇ ਲੋਕ ਗੁਰੂਆਂ ਦੇ ਉਲਟ ਚੱਲਦੇ ਨੇ, ਗੁਰੂ ਸਾਹਿਬ ਦੀ ਸਿੱਖਿਆ ਤੇ ਨਹੀਂ ਚੱਲਦੇ। ਮੈਂ ਦਾਅਵੇ ਨਾਲ ਇਹ ਕਹਿੰਦਾ
ਪਬਲਿਸਿਟੀ ਲੈਣ ਲਈ ਨਾ, ਮਸ਼ਹੂਰ ਹੋਣ ਲਈ, ਜਦੋਂ ਕੋਈ ਹੋਰ ਨਹੀਂ ਗੱਲ ਸੋਚਦੀ ਤਾਂ ਫਸਾਦ ਨਵੇਂ ਖੜੇ ਕਰਨ ਲਈ ਸਿੱਖ ਕੌਮ ਨਾਲ ਆ ਕੇ ਕਹਿੰਦੇ ਆ।
ਸਿੱਖ ਭਾਈਚਾਰੇ ਦਾ ਕੋਈ ਵੀ ਵਿਅਕਤੀ, ਕੋਈ ਵੀ ਸਕਾਲਰ, ਕੋਈ ਵਿਦਵਾਨ, ਕੋਈ ਜਾਣਕਾਰ, ਉਹ ਮੇਰੇ ਸਾਹਮਣੇ ਬੈਠ ਗਿਆ, ਅਸੀਂ ਬੈਠ ਕੇ ਡਿਸਕਸ ਕਰ ਲਵਾਂਗੇ।
ਕੋਈ ਬਜ਼ੁਰਗ ਆ, ਚਿੱਟੀ ਦਾੜੀ ਇਹਦੀ, ਪਰ ਇਹਨੂੰ ਸ਼ਰਮ ਦੇ ਨਾਂ ਤੇ ਮੈਂ ਕਹਿੰਦਾ ਵੀ ਇੱਕ ਦੋ ਪੈਸੇ ਦੀ ਅਕਲ ਨਹੀਂ ਨਾ ਇਹਨੂੰ ਸ਼ਰਮ।
ਬਾਣੀ ਨੂੰ ਸਮਝੋ, ਜੋ ਗੁਰਬਾਣੀ ਦਾ ਫਲਸਫਾ ਉਹ ਮਜ਼ਹਬ ਧਰਮ ਨੂੰ ਨਕਾਰਦਾ।
ਸ਼ਾਸਨ ਤੇ ਵੀ ਮੈਂ ਸਵਾਲ ਖੜੇ ਕਰੂੰਗਾ, ਇਹਨੂੰ ਅਲਾਓ ਕੌਣ ਕਰਦਾ ਇਹੋ ਜਿਹੇ ਬੰਦੇ ਨੂੰ ਇਦਾਂ ਗਲਤ ਕਿਸੇ ਧਾਰਮਿਕ ਕਿਸੇ ਵੀ ਧਾਰਮਿਕਤਾ ਦੇ ਬਰਖਲਾਫ ਇਦਾਂ ਦਾ ਫਸਾਦ ਪਾਊ ਬਿਆਨ ਦੇਣ ਲਈ।
ਜਪ ਦਾ ਮਤਲਬ ਹੈਗਾ ਸਮਝਣਾ, ਉਹਨੂੰ ਸਮਝਣਾ ਤੇ ਸਮਝ ਕੇ ਅਮਲ ਕਰਨਾ। ਜਪ ਦਾ ਮਤਲਬ ਇਹ ਨਹੀਂ ਹੈਗਾ ਵੀ ਵਾਰ-ਵਾਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਗ੍ਰੰਥ ਜੀ ਦੀ ਸਾਰੀ ਬਾਣੀ ਪੜ੍ਹਦੀ ਹੈ ਸਿੱਖ ਕੌਮ, ਸਾਰੀ ਕੌਮ ਪੜ੍ਹਦੀ ਹੈ, ਠੀਕ ਹੈ ਜੀ। ਇਹਨੂੰ ਕਿਹਨੇ ਇਜਾਜ਼ਤ ਦੇਤੀ ਹੈ ਫਸਾਦੀ ਬੰਦੇ ਨੂੰ?
ਕਿ ਜੇ ਕਹੇ ਕਹਿ ਰਹੇ ਨੇ ਕਿ ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋ। ਜੇ ਤੁਸੀਂ ਫਿੱਕਾ ਬੋਲਦੇ ਹੋ ਤੁਹਾਡਾ ਤਨ ਵੀ ਫਿੱਕਾ ਗਿਆ ਤੇ ਮਨ ਵੀ ਗਿਆ, ਤੇ ਇੱਥੇ ਗਾਲੀ ਗਲੋਚ ਤੋਂ ਬਿਨਾਂ ਗੱਲ ਨਹੀਂ ਕਰਦੇ।
ਜਿੱਥੇ ਵੀ ਬੇਅਦਬੀਆਂ ਹੋਣਗੀਆਂ ਗੁਰੂ ਘਰ ਦੇ ਸਤਿਕਾਰ ਦੇ ਨਾਲ ਰਿਲੇਟਡ ਕੋਈ ਵੀ ਸੰਬੰਧਿਤ ਮਸਲੇ ਹੋਣਗੇ, ਸਤਿਕਾਰ ਦੇ ਜਿੱਥੇ ਤੋਹੀਨ ਹੋਊਗੀ ਸਾਡੇ ਧਰਮ ਦੀ, ਆਸਥਾ ਦੀ, ਸਾਡੀ ਆਸਥਾ ਨੂੰ ਸੱਟ ਪਹੁੰਚਾਈ ਜਾਊਗੀ, ਧਾਰਮਿਕ ਨੂੰ ਧਾਰਮਿਕਤਾ ਨੂੰ ਠੇਸ ਪਹੁੰਚਾਈ ਜਾਊ, ਅਸੀਂ ਨਹੀਂ ਬਖਸ਼ਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਲਈ ਵੱਖ-ਵੱਖ ਚੈਨਲਾਂ ਤੇ ਅਖਬਾਰਾਂ ਦੇ ਵਿੱਚ ਟਿੱਪਣੀਆਂ ਕਰਨ ਵਾਲਿਆਂ ਦੀ ਦਿਨੋਂ ਦਿਨ ਭਰਮਾਰ ਹੈ, ਜਿਹੜੇ ਕਿ ਸਿੱਖ ਕੌਮ ਨੂੰ ਨਿਸ਼ਾਨਾ ਬਣਾ ਕੇ ਹਮੇਸ਼ਾ ਸਿੱਖ ਕੌਮ ਬਾਰੇ ਕੂੜ ਪ੍ਰਚਾਰ ਕਰਦੇ ਰਹਿੰਦੇ ਨੇ। ਕੁਝ ਦਿਨ ਪਹਿਲਾਂ ਇੱਕ ਇਕਬਾਲ ਢਿੱਲੋਂ ਨਾਂ ਦਾ ਵਿਅਕਤੀ, ਜਿਹੜਾ ਕਿ ਗੁਰਬਾਣੀ ਬਾਰੇ ਵੀ ਕੂੜ ਪ੍ਰਚਾਰ ਕਰਦਾ, ਦਸ਼ਮੇਸ਼ ਪਿਤਾ ਬਾਰੇ ਵੀ ਕਰਦਾ, ਅੱਠਵੇਂ ਪਾਤਸ਼ਾਹ ਬਾਰੇ ਵੀ ਕੂੜ ਪ੍ਰਚਾਰ ਕਰਦਾ, ਉਹਦੇ ਕੂੜ ਪ੍ਰਚਾਰ ਤੋਂ ਉਹਨੂੰ ਢੁਕਵਾਂ ਜਵਾਬ ਦੇਣ ਲਈ ਸਾਡੀਆਂ ਸਿੱਖ ਜਥੇਬੰਦੀਆਂ ਦੇ ਆਗੂ ਹਮੇਸ਼ਾ ਉਹਨਾਂ ਦੇ ਨਾਲ ਉਹਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਹਾਜ਼ਰ ਰਹਿੰਦੀਆਂ ਨੇ। ਤੇ ਅੱਜ ਸਾਡੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਆਪਣੇ ਜਸਪ੍ਰੀਤ ਸਿੰਘ ਜੀ ਢੋਲਣ ਤੋਂ ਮੌਜੂਦ ਨੇ, ਜਿਹੜੇ ਕਿ ਉਹਨਾਂ ਨੂੰ ਜਵਾਬ ਦੇਣ ਲਈ ਸਾਡੇ ਨਾਲ ਹਾਜ਼ਰ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹੋਗੇ ਸਿੰਘ ਸਾਹਿਬ, ਇਹ ਇਕਬਾਲ ਢਿੱਲੋਂ ਨਾਂ ਦਾ ਜਿਹੜਾ ਵਿਅਕਤੀ ਆ ਗੁਰਬਾਣੀ ਬਾਰੇ ਵੀ ਕੂੜ ਪ੍ਰਚਾਰ ਕਰਦਾ, ਗੁਰੂਆਂ ਬਾਰੇ ਵੀ, ਕੀ ਕਹੋਗੇ ਜੀ?
ਹਾਂਜੀ, ਦਾਸ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ।
ਇਹ ਜੀ ਗੱਲ ਇਹ ਆ ਕਿ ਇਹ ਨਾ ਰਾਤੋਂ ਰਾਤ ਨਾ ਖੁੰਬਾਂ ਵਾਂਗੂ ਜਿਵੇਂ ਉੱਗੇ ਆਏ ਨੇ ਇਹ ਲੋਕ, ਆ ਪਿਛਲੇ ਕੁਝ ਸਮੇਂ ਤੋਂ ਬਾਹਲੇ ਹੋ ਗਏ ਨੇ ਇਹ। ਵਿੱਚੇ ਕਈ ਪ੍ਰਚਾਰਕ ਵੀ ਨੇ ਜਿਨ੍ਹਾਂ ਨੇ ਪੂਰਾ ਠੇਕਾ ਲਿਆ ਹੋਇਆ ਵੀ ਗਲਤ ਮਲਤ ਐਵੇਂ ਦੁਬਿਧਾ ਪਾਈ ਰੱਖਣੀ ਆ, ਮੈਂ ਭੰਬਲ ਭੂਸੇ ਖੜੇ ਕਰੀ ਰੱਖਣੇ ਆ। ਮੈਂ ਪਤਾ ਨਹੀਂ ਕਿਹੜੀ ਆ, ਕਿੱਥੋਂ ਇਹ ਇਹਨਾਂ ਨੂੰ ਕੌਣ ਇਹਨੂੰ ਕੋਈ ਫੰਡਿੰਗ ਕਰ ਰਿਹਾ ਵਾ ਵੀ ਤੁਸੀਂ ਸਿੱਖ ਕੌਮ ਦੇ ਬਰਖਲਾਫ ਇਹੋ ਜਿਹਾ ਗਲਤ ਭਰਮ ਭਰਮਤ ਕਰਨ ਵਾਲੇ ਪ੍ਰਚਾਰ ਕਰੋ। ਤੇ ਵਿੱਚ ਹੀ ਆ ਇੱਕ ਨਵਾਂ ਇਹ ਉੱਠ ਖੜਿਆ ਵਾ, ਦੇਖੋ ਬਜ਼ੁਰਗ ਆ, ਚਿੱਟੀ ਦਾੜੀ ਇਹਦੀ, ਪਰ ਇਹਨੂੰ ਸ਼ਰਮ ਦੇ ਨਾਂ ਤੇ ਮੈਂ ਕਹਿੰਦਾ ਵੀ ਇੱਕ ਦੋ ਪੈਸੇ ਦੀ ਅਕਲ ਨਹੀਂ ਨਾ ਇਹਨੂੰ ਸ਼ਰਮ ਆ। ਮੈਂ ਇੱਕ ਗੱਲ ਤਾਂ ਹੋਰ ਵੀ ਕਹੂੰਗਾ ਵੀ ਅੱਜ ਕੱਲ੍ਹ ਨਾ ਇਹ ਬਣਾ ਰੱਖਿਆ ਲੋਕਾਂ ਨੇ ਵੀ ਪਬਲਿਸਿਟੀ ਲੈਣ ਲਈ ਨਾ, ਮਸ਼ਹੂਰ ਹੋਣ ਲਈ, ਜਦੋਂ ਕੋਈ ਹੋਰ ਨਹੀਂ ਗੱਲ ਸੋਚਦੀ ਤਾਂ ਫਸਾਦ ਨਵੇਂ ਖੜੇ ਕਰਨ ਲਈ ਸਿੱਖ ਕੌਮ ਨਾਲ ਆ ਕੇ ਕਹਿੰਦੇ ਆ।
ਉਹ ਇਹ ਵੀ ਕਹਿੰਦਾ ਜੀ ਜਿਹੜਾ ਸਤਨਾਮ ਵਾਹਿਗੁਰੂ ਵਾਹਿਗੁਰੂ ਦਾ ਜਿਹੜਾ ਜਾਪ ਆ, ਇਹ ਸਿੱਖ ਕੌਮ ਦਾ ਹੈ ਹੀ ਨਹੀਂ। ਇਹਦੇ ਬਾਰੇ ਕੀ ਕਹੋਗੇ ਜੀ?
ਦੇਖੋ ਜੀ, ਆਦਿ ਕਾਲ ਤੋਂ ਸਿੱਖੀ ਸੇਵਕੀ ਦੇ ਵਿੱਚ ਗੁਰੂ ਪੰਥ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਦੀ ਹੈ ਸਿੱਖ ਕੌਮ, ਠੀਕ ਆ ਜੀ, ਗੁਰੂ ਸਾਹਿਬਾਨ ਦੇ ਮੁੱਢਲੇ ਫਲਸਫੇ ਤੋਂ ਲੈ ਕੇ।
ਬਿਲਕੁਲ ਜੀ।
ਤੇ ਫਿਰ ਹੁਣ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਜਦੋਂ ਪੰਜ ਪਿਆਰੇ ਅੰਮ੍ਰਿਤ ਦੀ ਦਾਤ ਦਿੰਦੇ ਨੇ ਨਾ, ਤਾਂ ਉਹ ਗੁਰਮੰਤਰ ਦਿੰਦੇ ਨੇ ਵਾਹਿਗੁਰੂ ਸਿਮਰਨ ਦਾ ਰੂਪ ਕੇ ਵਾਹਿਗੁਰੂ ਦਾ ਜਾਪ ਕਰਨਾ, ਤੇ ਇੱਕ ਓਂਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਜਿਹੜਾ ਮੂਲ ਮੰਤਰ ਆ ਉਹ ਸਿਮਰਨ ਰੂਪ ਦਿੰਦੇ ਨੇ।
ਜਦੋਂ ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਸਿੰਘਾਂ ਨੂੰ ਬਖਸ਼ੀ ਸੀ ਤਾਂ ਉਹਨਾਂ ਨੇ ਇਹ ਆਖਿਆ ਸੀ ਕਿ ਮੇਰਾ ਜਿਹੜਾ ਸਿੰਘ ਆ ਲੱਖਾਂ ਨਹੀਂ ਕਰੋੜਾਂ ਦੇ ਵਿੱਚ ਖੜਾ ਦਿਖਾਈ ਦਊਗਾ, ਪਰ ਇਹ ਅੰਮ੍ਰਿਤ ਦੇ ਉੱਪਰ ਵੀ ਟਿੱਪਣੀ ਕਰਦਾ ਜੀ।
ਬਿਲਕੁਲ ਜੀ ਬਿਲਕੁਲ, ਇਹ ਕਾਫੀ ਕੁਛ ਮੈਂ ਇਹਦਾ ਦੇਖਿਆ ਵਾ ਫਸਾਦ ਪਾਊ, ਮਤਲਬ ਮੈਂ ਇਹ ਪ੍ਰਸ਼ਾਸਨ ਤੇ ਵੀ ਮੈਂ ਸਵਾਲ ਖੜੇ ਕਰੂੰਗਾ, ਇਹਨੂੰ ਅਲਾਓ ਕੌਣ ਕਰਦਾ ਇਹੋ ਜਿਹੇ ਬੰਦੇ ਨੂੰ ਇਦਾਂ ਗਲਤ ਕਿਸੇ ਧਾਰਮਿਕ ਕਿਸੇ ਵੀ ਧਾਰਮਿਕਤਾ ਦੇ ਬਰਖਲਾਫ ਇਦਾਂ ਦਾ ਫਸਾਦ ਪਾਊ ਬਿਆਨ ਦੇਣ ਲਈ? ਕਿਉਂ ਨਹੀਂ ਇਹੋ ਜਿਹੇ ਬੇਵਕੂਫ ਬੰਦਿਆਂ ਨੂੰ ਨੱਥ ਪਾਈ ਜਾਂਦੀ? ਚਲੋ ਐਨੀਵੇ ਗੱਲ ਇਹ ਆ ਜੀ, ਹੁਣ ਅਸੀਂ ਇਹਦੇ ਤੇ ਜੋ ਜਥੇਬੰਦੀਆਂ ਅਸੀਂ ਇਹਦਾ ਪਤਾ ਕਰਾਂਗੇ ਕਿੱਥੋਂ ਦਾ ਇਹ ਬੰਦਾ ਹੈਗਾ ਇਹ, ਇਹਦਾ ਸਾਰਾ ਪਤਾ ਕਰਕੇ ਤੇ ਰਿਟਰਨ ਅਸੀਂ ਕਰਕੇ ਨਾ ਇਹਦੇ ਤੇ ਕਰਵਾਵਾਂਗੇ।
ਸਿੰਘ ਸਾਹਿਬ, ਲੱਗਦਾ ਨਹੀਂ ਹੈਗਾ ਜਿਹੜੀਆਂ ਸਰਕਾਰਾਂ ਨੇ ਜਦੋਂ ਸਿੱਖ ਹੱਕ ਮੰਗਦੇ ਨੇ, ਉਹ ਭਾਵੇਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਗੱਲ ਹੋਵੇ, ਉਹ ਭਾਵੇਂ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੀ ਗੱਲ ਹੋਵੇ, ਜਦੋਂ ਵੀ ਕਦੇ ਸਿੱਖ ਆਗੂਆਂ ਨੇ ਕੋਈ ਵੀ ਕੋਈ ਰੋਸ ਮੁਜ਼ਾਹਰਾ ਕਰਨਾ ਹੁੰਦਾ ਤਾਂ ਸਾਡੇ ਪ੍ਰਸ਼ਾਸਨ ਆ ਜਿਹੜੀ ਪੱਬਾਂ ਭਾਰ ਹੋ ਕੇ ਉਹਨਾਂ ਦੇ ਘਰਾਂ ਤੱਕ ਪਹੁੰਚ ਜਾਂਦੀ ਆ। ਹੁਣ ਇਹਨੇ ਕੂੜ ਪ੍ਰਚਾਰ ਕੀਤਾ, ਇਹਦੇ ਉੱਤੇ ਹਜੇ ਤੱਕ ਕੋਈ ਕਾਰਵਾਈ ਹੁੰਦੀ ਦਿਖਾਈ ਨਹੀਂ ਦਿੰਦੀ। ਕੀ ਕਹੋਗੇ ਜੀ ਇਹਦੇ ਬਾਰੇ?
ਮੈਂ ਪਹਿਲਾਂ ਹੀ ਕਹਿ ਰਿਹਾ ਜੀ, ਜਦੋਂ ਕੋਈ ਧਾਰਮਿਕਤਾ ਦੇ ਵਿਸ਼ੇ ਦੇ ਉੱਪਰ, ਧਾਰਮਿਕਤਾ ਦਾ ਜਿਹੜਾ ਵਿਸ਼ਾ ਨਾ ਬੜਾ ਸੰਜੀਦਾ ਵਿਸ਼ਾ, ਬੜਾ ਸੈਂਸਿਟਿਵ ਇਸ਼ੂ ਆ ਇਹ, ਇਹਦੇ ਤੇ ਹਰ ਇੱਕ ਬੰਦੇ ਨੂੰ ਅਲਾਓ ਨਹੀਂ ਕਰਨਾ ਚਾਹੀਦਾ ਮੂੰਹ ਚੱਕ ਕੇ ਜਿਹੜਾ ਮਰਜ਼ੀ ਜੋ ਮਰਜ਼ੀ ਫਸਾਦ ਪਾਊ ਬਿਆਨ ਤੀਜੇ ਕੁ ਦਿਨ ਉੱਠ ਕੇ ਦਿੰਦਾ ਫਿਰੇ। ਕਮ ਸੇ ਕਮ ਇਹ ਪ੍ਰਸ਼ਾਸਨ ਦਾ ਮੁੱਢਲਾ ਫਰਜ਼ਾਂ ਚੋਂ ਇੱਕ ਫਰਜ਼ ਆ ਕਿ ਆਪਣੇ ਏਰੀਆ ਵਾਈਜ਼ ਜਿੱਥੇ ਵੀ ਉਹਨਾਂ ਦੀ ਡਿਊਟੀ ਅਫਸਰਾਂ ਦੀ, ਉਹ ਦੇਖਣ ਵੀ ਕਿਹੜੇ ਵੀ ਸ਼ਰਾਰਤੀ ਅਨਸਰ ਨੇ ਜਿਹੜੇ ਭੜਕਾਹਟ ਪੈਦਾ ਕਰਦੇ ਨੇ, ਮਾਹੌਲ ਖਰਾਬ ਕਰਦੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ, ਸਖਤੀ ਨਾਲ ਨਜਿੱਠਿਆ ਜਾਵੇ।
ਕਿਉਂਕਿ ਅਗਰ ਕਿਸੇ ਅਗਰ ਕਿਸੇ ਵੀ ਧਰਮ ਦੀਆਂ ਫੀਲਿੰਗਸ ਨੂੰ ਹਰਟ ਕਰਨਗੇ, ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਗੇ, ਤਾਂ ਫਿਰ ਇਹਦਾ ਰਿਐਕਸ਼ਨ ਤਾਂ ਹੋਊਗਾ ਨਾ। ਮਤਲਬ ਫਿਰ ਕੱਲ੍ਹ ਨੂੰ ਕੋਈ ਹੋਰ ਤਰ੍ਹਾਂ ਦੇ ਨਵੇਂ ਜੱਬ ਖੜ੍ਹੇ ਹੁੰਦੇ ਆ ਕੌਮ ਦੇ ਵਿੱਚ, ਮਤਲਬ ਭੜਕਾਹਟ ਪੈਦਾ ਹੁੰਦੀ ਹੈ। ਇਹ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਇਹਨਾਂ ਚੀਜ਼ਾਂ ਨੂੰ ਕੰਟਰੋਲ 'ਚ ਰੱਖਣ।
ਹਾਂਜੀ ਸਿੰਘ ਸਾਹਿਬ, ਜਿਵੇਂ ਨਾ ਕੋਈ ਹੱਕਾਂ ਦੀ ਲੜਾਈ ਕਰਦਾ, ਉਹਨਾਂ ਨੂੰ ਤਾਂ ਝੂਠੇ ਮੂਠੇ ਕੇਸ ਪਾ ਪਾ ਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ ਵਾ। ਹੁਣ ਇਹ ਸਰੇਆਮ ਸਿੱਖ ਕੌਮ ਦੇ ਭਾਵਨਾ ਨੂੰ ਠੇਸ ਪਹੁੰਚਾ ਰਿਹਾ ਵਾ, ਤਾਂ ਇਹਦੇ ਉੱਤੇ ਜਿਹੜੇ ਸਾਡੇ ਕੌਮ ਦੇ ਵਿਦਵਾਨ ਕਹਾਉਂਦੇ ਨੇ ਉਹ ਵੀ ਚੁੱਪ ਧਾਰ ਜਾਂਦੇ ਨੇ, ਉਹਨਾਂ ਨੂੰ ਬੋਲਣਾ ਨਹੀਂ ਬਣਦਾ। ਜਿਨ੍ਹਾਂ ਨੇ ਸਿੱਖੀ ਦੇ ਲਈ ਲੜਨ ਦੇ ਵੱਡੇ ਵੱਡੇ ਅਹੁਦੇ ਲੈ ਕੇ ਬੈਠੇ ਨੇ, ਬਿਰਾਜਮਾਨ ਹੋਏ ਬੈਠੇ ਨੇ, ਉਹ ਕਿਉਂ ਨਹੀਂ ਬੋਲਦੇ? ਉਹਨਾਂ ਨੂੰ ਵੀ ਬੋਲਣਾ ਚਾਹੀਦਾ ਨਾ ਇਸ ਮਸਲੇ ਤੇ।
ਬਿਲਕੁਲ ਜੀ ਬਿਲਕੁਲ, ਫਸਾਦੀ ਬੰਦਾ ਵਾ। ਸ਼੍ਰੀ ਦਸਮ ਗ੍ਰੰਥ ਜੀ ਉੱਪਰ ਵੀ ਇਹਨੇ ਬੜੀ ਭੱਦੀ ਟਿੱਪਣੀ ਕੀਤੀ ਹੈ। ਅਸੀਂ ਦੇਖੋ ਸ਼ਰਧਾ ਭਾਵਨਾ ਨਾਲ ਜਾਪ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਦਸਮ ਗ੍ਰੰਥ ਜੀ ਦੀ ਸਾਰੀ ਬਾਣੀ ਪੜ੍ਹਦੀ ਹੈ ਸਿੱਖ ਕੌਮ, ਸਾਰੀ ਕੌਮ ਪੜ੍ਹਦੀ ਹੈ, ਠੀਕ ਹੈ ਜੀ। ਇਹਨੂੰ ਕਿਹਨੇ ਇਜਾਜ਼ਤ ਦੇਤੀ ਹੈ ਫਸਾਦੀ ਬੰਦੇ ਨੂੰ? ਫਿਰ ਮੈਂ ਜੋ ਇੱਥੇ ਸ਼੍ਰੋਮਣੀ ਕਮੇਟੀ ਦਾ ਰੋਲ ਆ, ਚੁੱਪੀ ਧਾਰਨ ਕੀਤੀ ਹੋਈ ਹੈ, ਜਾਂ ਵੱਖ-ਵੱਖ ਹੋਰ ਜਥੇਬੰਦੀਆਂ ਵੱਲੋਂ ਮੈਂ ਚੁੱਪ ਦਾ ਵਿਰੋਧ ਕਰਦਾ ਵਾਂ। ਚੁੱਪ ਨਹੀਂ ਰਹਿਣਾ ਬਣਦਾ, ਕਮ ਸੇ ਕਮ ਇਹੋ ਜਿਹੇ ਬੰਦੇ ਨੂੰ ਜਵਾਬ ਦਿਓ ਯਾਰ, ਪਤਾ ਕਰੋ ਕੌਣ ਕਿੱਥੋਂ ਦਾ, ਇਹਦੇ ਤੇ ਲੀਗਲ ਐਕਸ਼ਨ ਕਾਰਵਾਈ ਕਰਵਾਓ ਯਾਰ, ਕਾਨੂੰਨੀ ਕਾਰਵਾਈ ਕਰਾਓ, ਇਹੋ ਜਿਹੇ ਬੰਦੇ ਨੂੰ ਫੜ ਕੇ ਅੰਦਰ ਕਰਾਓ, ਘਰਾਓ ਕਰੋ ਸੰਬੰਧਿਤ ਜਿਹੜਾ ਉੱਥੇ ਕੋਈ ਤੁਹਾਡੇ ਜ਼ਿਲ੍ਹਾ ਵਾਈਜ਼ ਕੋਈ ਥਾਣਾ ਲੱਗਦਾ ਉੱਥੇ ਜਥੇਬੰਦੀਆਂ ਨਾ, ਇਹਨੂੰ ਬੰਦੇ ਨੂੰ ਫੜ ਕੇ ਅੰਦਰ ਕਰਾਓ, ਗਿੱਚੀ ਤੋਂ ਫੜ ਕੇ ਇਹਨੂੰ।
ਬਿਲਕੁਲ ਬਿਲਕੁਲ। ਕਾਨੂੰਨ ਸਭ ਲਈ ਇੱਕ ਆ ਜੀ। ਹਾਂਜੀ, ਜਿਵੇਂ ਕਿ ਭਾਰਤ ਦਾ ਸੰਵਿਧਾਨ ਸਾਰੇ ਲਈ ਇੱਕੋ ਲਈ ਸਾਂਝਾ ਵਾ, ਇਸ ਬੰਦੇ ਤੇ ਕਾਨੂੰਨ ਮੁਤਾਬਕ ਢੁਕਵੀਂ ਕਾਰਵਾਈ ਹੁਣ ਤੱਕ ਬਣਦੀ ਸੀਗੀ। ਜਿਹੜਾ ਇੱਕ ਵੀਡੀਓ ਆਈ, ਇੱਕ ਤੋਂ ਬਾਅਦ ਹੋਰ ਪਾਤੀ, ਹਜੇ ਸਿੱਖ ਜਥੇਬੰਦੀਆਂ ਜਾਂ ਸਿੱਖ ਕੌਮ ਹੋਰ ਕਿੰਨੀਆਂ ਕਿਹਦੀਆਂ ਭੱਦੀਆਂ ਵੀਡੀਓ ਉਡੀਕਾਂ ਦੇ ਵਿੱਚ ਬੈਠੇ ਨੇ।
ਦੇਖੋ ਜੀ, ਆਏ ਦਿਨ ਫਸਾਦ। ਦੇਖੋ ਪਿੱਛੇ ਜੇ ਇੱਕ ਆਪਾਂ ਇਸ਼ੂ ਸੀਗਾ, ਉਹਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੂਰਤੀ ਕਹਿਤਾ, ਕਹਿੰਦਾ ਸਿੱਖ ਵੀ ਤਾਂ ਮੂਰਤੀ ਪੂਜਾ ਹੀ ਕਰਦੇ ਆ, ਕਹਿੰਦਾ ਗੁਰੂ ਗ੍ਰੰਥ ਸਾਹਿਬ ਵੀ ਤੁਹਾਡੇ ਮੂਰਤੀ ਨੇ।
ਹੂੰ
ਉਹ ਬੇਵਕੂਫ ਨੂੰ ਮੈਂ ਇਹੋ ਜਿਹਿਆਂ ਨੂੰ ਕਹਾਂ ਕਿ ਦੱਸੋ, ਸ਼ਰਧਾ ਭਾਵ ਨਾਲ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਅਰਦਾਸ ਕਰਦੇ ਹਾਂ, ਹੁਕਮਨਾਮਾ ਲੈਂਦੇ ਹਾਂ, ਸਾਡਾ ਗੁਰੂ ਤਾਂ ਬੋਲ ਕੇ ਸਾਨੂੰ ਹੁਕਮ ਦਿੰਦਾ ਵਾ, ਹਾਂਜੀ। ਤੇ ਅਸੀਂ ਆਪਣੇ ਗੁਰੂ ਨਾਲ ਬਚਨ ਬਿਲਾਸ ਕਰਦੇ ਹਾਂ, ਪਾਵਨ ਬਾਣੀ ਪੜ੍ਹਦੇ ਹਾਂ। ਸਾਡਾ ਸ਼ਰਧਾ, ਸਾਡਾ ਜੋ ਅਕੀਦਾ, ਜੋ ਸਾਡੀਆਂ ਭਾਵਨਾਵਾਂ ਨੇ, ਉਹ ਸਾਡੇ ਦਾਇਰੇ ਵਿੱਚ। ਅਸੀਂ ਹੁਣ ਤੁਹਾਡੀ ਥੋੜ੍ਹੀ ਰਾਏ ਨਾਲ ਚੱਲਾਂਗੇ ਕਿ ਤੁਸੀਂ ਸਾਨੂੰ ਕੀ ਦੱਸੋਗੇ ਕੀ ਸਾਡੇ ਧਰਮ ਦਾ ਫਲਸਫਾ ਕੀ ਹੈ।
ਸਿੱਖ ਕੌਮ ਦਾ ਜਿਹੜਾ ਇਸ ਮਸਲੇ ਤੇ, ਵੱਡੇ ਮਸਲੇ ਦੇ ਉੱਤੇ ਵੀ ਚੁੱਪ ਧਾਰ ਕੇ ਬੈਠਾ ਰਹਿਣਾ, ਉਹਦੇ ਵਿੱਚ ਆਖਰ ਵਿੱਚ ਕੀ ਕਹੋਗੇ ਜੀ?
ਮੰਦ ਭਾਗਾ ਜੀ, ਮੰਦ ਭਾਗਾ। ਸ਼੍ਰੋਮਣੀ ਕਮੇਟੀ ਨੂੰ ਤਾਂ ਪਹਿਲ ਦੇ ਆਧਾਰ ਤੇ ਬਣਦਾ ਵਾ ਕਿ ਇਹੋ ਜਿਹੇ ਫਸਾਦੀ ਬੰਦਿਆਂ ਉੱਪਰ ਕਾਰਵਾਈਆਂ ਕਰਾਵੇ, ਜਿਹੜੇ ਬੰਦੇ ਸਾਡੇ ਗੁਰੂ ਤੇ ਕਿੰਤੂ ਕਰਦੇ ਨੇ, ਗੁਰਬਾਣੀ ਤੇ ਕਿੰਤੂ ਕਰਦੇ ਨੇ, ਗੁਰੂ ਘਰ ਦੇ ਮੁੱਢਲੇ ਫਲਸਫਿਆਂ ਤੇ ਕਿੰਤੂ ਕਰਦੇ ਨੇ, ਸਾਡੇ ਵਾਹਿਗੁਰੂ ਦੇ ਗੁਰਮੰਤਰ ਜਾਪ ਉੱਪਰ, ਸ਼੍ਰੀ ਦਸਮ ਗ੍ਰੰਥ ਉੱਪਰ ਇਹ ਬੰਦੇ ਨੇ ਟਿੱਪਣੀਆਂ ਕੀਤੀਆਂ ਨੇ। ਹੋਰ ਬੜੇ ਫਸਾਦ ਮਾਹੌਲ ਭੜਕਾਊ ਇਸ ਬੰਦੇ ਨੇ ਬਿਆਨ ਦਿੱਤੇ ਨੇ। ਪਰ ਮੈਂ ਕਹਿੰਦਾ ਜੀ, ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ ਸ਼੍ਰੋਮਣੀ ਕਮੇਟੀ, ਪਰ ਅਸੀਂ ਨਹੀਂ ਭੱਜਾਂਗੇ।
ਬਿਲਕੁਲ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦਾ ਸਾਡਾ ਪੱਚਾ ਪੱਕਾ ਅਹਿਦ ਆ ਇਹ, ਜਿੱਥੇ ਵੀ ਬੇਅਦਬੀਆਂ ਹੋਣਗੀਆਂ, ਗੁਰੂ ਘਰ ਦੇ ਸਤਿਕਾਰ ਦੇ ਨਾਲ ਰਿਲੇਟਡ ਕੋਈ ਵੀ ਸੰਬੰਧਿਤ ਮਸਲੇ ਹੋਣਗੇ, ਸਤਿਕਾਰ ਦੇ ਜਿੱਥੇ ਤੋਹੀਨ ਹੋਊਗੀ ਸਾਡੇ ਧਰਮ ਦੀ, ਆਸਥਾ ਦੀ, ਸਾਡੀ ਆਸਥਾ ਨੂੰ ਸੱਟ ਪਹੁੰਚਾਈ ਜਾਊਗੀ, ਧਾਰਮਿਕ ਨੂੰ ਧਾਰਮਿਕਤਾ ਨੂੰ ਠੇਸ ਪਹੁੰਚਾਈ ਜਾਊ, ਅਸੀਂ ਨਹੀਂ ਬਖਸ਼ਾਂਗੇ।
ਇੱਕ ਸਵਾਲ ਹੋਰ ਹੈ ਜੀ, ਜਿਵੇਂ ਪੰਜਾਬ ਦੀ ਧਰਤੀ ਦੇ ਉੱਤੇ ਲਗਾਤਾਰ ਖਬਰਾਂ ਵੀ ਪ੍ਰਕਾਸ਼ਿਤ ਹੋ ਰਹੀਆਂ ਨੇ ਚੈਨਲਾਂ ਤੇ ਵੀ, ਅਖਬਾਰਾਂ ਤੇ ਵੀ, ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਮ ਦੇ ਉੱਤੇ ਜਿਹੜਾ ਬਣਿਆ ਗੁਰੂ ਗੋਬਿੰਦ ਸਿੰਘ ਮਾਰਗ ਆ, ਉਹਦੀਆਂ ਖਬਰਾਂ ਲੱਗਣ ਦੇ ਬਾਵਜੂਦ ਵੀ ਕੋਈ ਵੀ ਜਥੇਬੰਦੀ ਨਹੀਂ ਬੋਲੀ ਹੁਣ ਤੱਕ। ਜਦੋਂ ਸਾਡੇ ਗੁਰੂ ਦਾ ਨਾਮ ਹੀ ਸਾਡੇ ਮਾਰਗ ਤੋਂ ਮਿਟਦਾ ਜਾ ਰਿਹਾ ਤਾਂ ਸਾਡੀ ਸਿੱਖ ਜਥੇਬੰਦੀਆਂ ਸਾਰੀਆਂ ਚੁੱਪ ਨੇ, ਸ਼੍ਰੋਮਣੀ ਕਮੇਟੀ ਚੁੱਪ ਆ, ਤੇ ਜਿਹੜੀ ਸਾਡੀ ਰਾਜਨੀਤਿਕ ਪਾਰਟੀਆਂ, ਸਾਡੀ ਜਿਹੜੀ ਮੌਜੂਦਾ ਸਰਕਾਰ ਆ, ਉਹਦੇ ਕੋਈ ਵੀ ਮੰਤਰੀ ਜਾਂ ਕੋਈ ਉਹਦਾ ਐਮ ਐਲ ਏ ਹੁਣ ਤੱਕ ਨਹੀਂ ਬੋਲਿਆ। ਤਾਂ ਉਹ ਉਹਨੂੰ ਲੱਗਦਾ ਨਹੀਂ ਹੈਗਾ ਕਿ ਇਹਨਾਂ ਬੰਦਿਆਂ ਨੂੰ ਜਿਹੜੇ ਬਕਵਾਸ ਕਰਦੇ ਨੇ, ਇਹਨਾਂ ਨੂੰ ਤਾਂਹੀਓ ਹੌਸਲੇ ਮਿਲਦੇ ਨੇ ਵੀ ਤੁਹਾਡੀ ਧਰਤੀ ਦੇ ਉੱਤੇ ਤੁਸੀਂ ਤਾਂ ਦਸਵੇਂ ਪਾਤਸ਼ਾਹ ਦਾ ਨਾਮ ਹੀ ਮਿਟਾ ਦਿੱਤਾ।
ਦੇਖੋ, ਜਿਸ ਦਿਨ ਤਾਂ ਇਹਨਾਂ ਸਿਆਸੀ ਲੀਡਰਾਂ ਨੂੰ ਵੋਟਾਂ ਦੀ ਲੋੜ ਹੁੰਦੀ ਆ, ਉਦੋਂ ਤਾਂ ਇਹ ਪੱਬਾਂ ਭਾਰ ਹੋ ਕੇ ਨਾ ਸਾਨੂੰ ਧਾਰਮਿਕਤਾ ਦੇ ਵਾਸਤੇ ਪਾ ਪਾ ਕੇ ਸਾਡੇ ਸਭ ਤੋਂ ਵੱਡੇ ਹਿਤੈਸ਼ੀ ਬਣ ਕੇ ਸਾਡੇ ਘਰਾਂ 'ਚ ਆਉਂਦੇ ਆ, ਕਹਿੰਦੇ ਵੀ ਸਾਡੇ ਵਰਗਾ ਨਹੀਂ ਕੋਈ ਹੈਗਾ ਪੰਥਕ ਹੈ ਜੀ। ਤੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਗੁਰੂ ਪਾਤਸ਼ਾਹ ਜੀ ਦਾ ਨਾਮ ਮਿਟ ਜਾਣਾ, ਉਹ ਮਾਰਗ ਦੇ ਉੱਪਰ ਜੋ ਲੱਗੇ ਹੋਏ ਨੇ ਉੱਥੇ ਮੀਲ ਪੱਥਰ ਜਾਂ ਜੋ ਵੀ ਤੁਸੀਂ ਸਾਈਨ ਆਫ ਹੈਗੇ ਨੇ ਉਹ, ਤੇ ਉਹਨਾਂ ਦੇ ਪਹਿਲਾ ਫਰਜ਼ ਤਾਂ ਬਣਦਾ ਸ਼੍ਰੋਮਣੀ ਕਮੇਟੀ ਦਾ, ਕਿਉਂਕਿ ਇੱਕ ਪਾਸੇ ਸਾਰੀ ਗੁਰੂ ਘਰਾਂ ਦਾ ਜੋ ਪ੍ਰਬੰਧਕੀ ਢਾਂਚਾ ਇਹ ਸੰਭਾਲ ਰਹੀ ਆ, ਤੇ ਫਿਰ ਇੱਥੇ ਭਗੌੜਾ ਕਹੂੰਗਾ ਮੈਨੂੰ ਆਪਣੇ ਫਰਜ਼ਾਂ ਤੋਂ।
ਹੂੰ ਜੇ ਸ਼੍ਰੋਮਣੀ ਕਮੇਟੀ ਇਹ ਗੱਲ ਕਹਿੰਦੀ ਆ ਕਿ ਇਹ ਪੰਜਾਬ ਸਰਕਾਰ ਦੇ ਅੰਦਰ ਆਉਂਦੀ ਆ, ਫਿਰ ਉਹ ਸ਼੍ਰੋਮਣੀ ਕਮੇਟੀ ਨੂੰ ਲਿਖਤੀ ਰੂਪ ਦੇ ਵਿੱਚ ਸਰਕਾਰ ਨੂੰ ਕੁਝ ਨਾ ਕੁਝ ਤਾਂ ਦੇਣਾ ਬਣਦਾ ਸੀ, ਯਾਦ ਤਾਂ ਕਰਵਾਉਣਾ ਚਾਹੀਦਾ ਸੀ।
ਤੇ ਦੂਜਾ ਦੂਜਾ ਸਰਕਾਰਾਂ ਸਰਕਾਰਾਂ ਦੀ ਵੀ ਅਣਗਹਿਲੀ ਆ ਜੀ। ਸਰਕਾਰਾਂ ਜਿੱਥੇ ਇੱਕ ਪਾਸੇ ਤਾਂ ਧਾਰਮਿਕਤਾ ਦੇ ਵਾਸਤੇ ਪਾ ਪਾ ਕੇ, ਫਿਰ ਮੈਂ ਦੁਬਾਰਾ ਉਹ ਦੁਹਰਾਊਂਗਾ ਵੀ ਸਿੱਖ ਹਿਤੈਸ਼ੀ ਹੋਣ ਦੇ ਦਾਅਵੇ ਵੱਡੇ ਵੱਡੇ ਕਰਕੇ ਸਾਡੇ ਘਰਾਂ 'ਚ ਆ ਕੇ ਕਹਿੰਦੇ ਵੀ ਸਾਨੂੰ ਵੋਟ ਪਾਓ, ਤੇ ਦੂਜੇ ਪਾਸੇ ਮਤਲਬ ਇੱਦਾਂ ਅਣਦੇਖਿਆ ਕਰਨਾ, ਮਤਲਬ ਕਿਸੇ ਦੀ ਧਰਮ ਦੇ ਨਾਲ ਵਿਤਕਰੇ ਕਰਨੇ, ਇਹ ਵਾਜਬ ਨਹੀਂ ਜੀ ਗੱਲ ਇਹ।
ਹੂੰ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਹੋਣ ਵਾਲੀਆਂ ਨੇ, ਪੱਬਾਂ ਭਾਰ ਨੇ ਸਾਰੇ ਹੀ ਆਗੂ, ਪਰ ਏਡੇ ਵੱਡੇ ਵੱਡੇ ਮਸਲਿਆਂ ਦੇ ਉੱਤੇ ਬੋਲਣ ਨੂੰ ਉਹ ਤਿਆਰ ਨਹੀਂ ਹੈਗੇ। ਕੀ ਉਹ ਜਿਹੇ ਲੀਡਰਾਂ ਨੂੰ ਵੋਟਾਂ ਪਾਉਣੀਆਂ ਫਿਰ ਬਣਦੀਆਂ ਨੇ ਇਹ?
ਮੈਂ ਕਿਹਾ ਜੀ ਬਿਲਕੁਲ ਹੀ ਮੰਦਭਾਗਾ ਵਾ, ਜਿਹੜੇ ਬੰਦੇ ਆਪਣੇ ਧਾਰਮਿਕ ਧਰਮਾਂ ਦੇ ਆਪਣੇ ਬਣਦੇ ਫਰਜ਼ਾਂ ਤੋਂ ਬਾਗੀ ਨੇ ਜਾਂ ਆਕੀ ਨੇ ਜਾਂ ਭਗੌੜੇ ਨੇ, ਇਹਨਾਂ ਨੂੰ ਸਿੱਖ ਕੌਮ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ। ਬਿਲਕੁਲ ਇਹ ਉਹ ਜ਼ਿੰਮੇਵਾਰੀਆਂ ਦੇ ਲਾਇਕ ਨਹੀਂ ਹੈਗੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਾਰਗ ਜਿਹੜਾ ਹੈਗਾ ਉਹਦੇ ਉੱਪਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਈਨ ਆਫ ਜਿਹੜੇ ਹੈਗੇ ਆ ਬੋਰਡ, ਉਹਨਾਂ ਉੱਪਰ ਮੀਲ ਪੱਤਰ ਨਾਮ ਮਿਟ ਜਾਣਾ, ਇਹ ਕਿਤੇ ਛੋਟੀ ਮੋਟੀ ਨਹੀਂ ਗੱਲ ਹੈਗੀ, ਬਹੁਤ ਵੱਡਾ ਇਹ ਹੈਗਾ ਗਾ ਮਸਲਾ। ਤੇ ਰੋਟੀਆਂ ਸੇਕ ਰਹੇ ਨੇ ਸਾਡੇ ਪੰਥਕ ਮਤਲਬ ਅਗਵਾਈਆਂ ਕਰ ਕਰਕੇ ਸਾਡੇ ਮਸਲਿਆਂ ਦੇ ਉੱਪਰ, ਪਰ ਮਤਲਬ ਆਹ ਚੀਜ਼ਾਂ ਦੀ ਕੌਣ ਸਾਰ ਲਊਗਾ?
ਬਿਲਕੁਲ ਠੀਕ ਹੈ, ਧੰਨਵਾਦ, ਧੰਨਵਾਦ ਸਿੰਘ ਸਾਹਿਬ।
ਭਗੌੜੇ ਨੇ ਜੀ ਆਪਣੇ ਫਰਜ਼ਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਸਿੰਘ ਸਾਹਿਬ ਦਾ ਇਹੀ ਕਹਿਣਾ ਕਿ ਜਿਹੜੇ ਬੰਦੇ ਵੀ ਇਹ ਕੂੜ ਪ੍ਰਚਾਰ ਕਰਦੇ ਆ ਸਿੱਖੀ ਪ੍ਰਤੀ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਬਣਦਾ। ਸਾਡੇ ਨਾਲ ਸਿੰਘ ਸਾਹਿਬਾਨ ਵੀ ਨੇ, ਉਹਨਾਂ ਤੋਂ ਵੀ ਜਾਣਾਂਗੇ ਕੀ ਕਹੋਗੇ ਜੀ ਜਿਹੜੇ ਬਾਣੀ ਬਾਰੇ ਵੀ ਕੂੜ ਪ੍ਰਚਾਰ ਕਰਦੇ ਆ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਰੇ ਵੀ ਤੇ ਅੱਠਵੇਂ ਪਾਤਸ਼ਾਹ ਬਾਰੇ ਵੀ, ਕੀ ਕਹੋਗੇ? ਇਕਬਾਲ ਸਿੰਘ ਜਿਹੜਾ ਢਿੱਲੋਂ ਦਾ ਨਾਂ ਦਾ ਵਿਅਕਤੀ, ਉਹਦੇ ਬਾਰੇ।
ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਫਤਿਹ ਜੀ।
ਦਾਸ ਜਥੇਦਾਰ ਸਤਨਾਮ ਸਿੰਘ ਤਰਨਾਦਾਰ ਰੰਗਰੇਟਾ। ਦਾਸ ਤਾਂ ਕੇਵਲ ਇੰਨੀ ਗੱਲ ਹੀ ਕਹੂਗਾ, ਕਹਿੰਦਾ ਕਮਲਾ ਨਾ ਮਰੇ, ਕਮਲੇ ਦੀ ਮਾਂ ਮਰ ਜੇ, ਕੋਈ ਹੋਰ ਨਾ ਜੰਮ ਧਰੇ। ਇਹ ਜਿਹਾ ਗੰਦ ਨੂੰ ਕੋਈ ਹੋਰ ਨਾ ਜੰਮ ਦੇਵੇ। ਇਹਨੇ ਨੱਥਾਂ ਪਵਾ ਲਓ ਜੇ ਪਾ ਹੁੰਦੀਆਂ, ਤੇ ਕੱਲ੍ਹ ਨੂੰ ਇਹ ਨਾ ਹੋਵੇ ਵੀ ਇਹਦੀ ਵੀ ਨੱਥ ਖੋਲ ਕੇ ਕੋਈ ਦੂਸਰਾ ਲੈ ਜਾਵੇ।
ਬਿਲਕੁਲ,
ਆਪਣੇ ਆਪ ਨੂੰ ਸਮਝਾ ਲਓ, ਇਹਨੂੰ ਕਹਿ ਦਿਓ ਕਿ ਜੇ ਸਮਝ ਜੇ, ਨਹੀਂ ਤਾਂ ਭਾਈ ਫਿਰ ਨਿਹੰਗਾਂ ਨੂੰ ਤਾਂ ਨੱਥ ਪਾਉਣੀਆਂ ਆਉਂਦੀਆਂ ਵਾ, ਤੇ ਇਹਨਾਂ ਆਪਦਾ ਮੂੰਹ ਬੰਦ ਕਰ ਲਵੇ, ਸਿੱਕਲੀਆਂ ਚੜਾ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।
ਸਿੰਘ ਸਾਹਿਬਾਨ ਤੇ ਸਮੂਹ ਆਗੂਆਂ ਦਾ ਇਹੀ ਕਹਿਣਾ ਕਿ ਜੋ ਵੀ ਸਿੱਖੀ ਬਾਰੇ ਕੂੜ ਪ੍ਰਚਾਰ ਕਰਦੇ ਨੇ, ਉਹ ਆਪਣੀ ਜ਼ੁਬਾਨ ਵੱਸ 'ਚ ਰੱਖਣ ਤੇ ਜਿਹੜੇ ਸਾਡੀ ਕੌਮ ਦੇ ਆਗੂ ਨੇ, ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਜ਼ਰੂਰ ਬੋਲਣਾ ਚਾਹੀਦਾ ਵਾ ਕਿ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਆਪਣੀ ਗੱਲ ਮੈਂ ਇੱਥੇ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।